ਸਪੈਸ਼ਲ ਇੱਥੇ ਆ ਕੇ ਸੀਪੀਆਰ ਦੀ ਟ੍ਰੇਨਿੰਗ ਦਿੱਤੀ ਹੈ, ਫਸਟ ਏਡ ਦੀ, ਵੀ ਸੀਪੀਆਰ ਕਿਹੜੀ ਕਿਹੜੀ ਪੋਜੀਸ਼ਨ 'ਚ ਹੁੰਦਾ ਹੈ।
Heart attack, stroke, accidents, snake bite, ये सब हमने उसका बेसिक्स हमने सीखा।
ਕਾਰਡੀਓ ਅਟੈਕ ਹੋ ਰਿਹਾ ਜਾਂ ਹਾਰਟ ਅਟੈਕ ਹੋਣ ਦੀ ਸੰਭਾਵਨਾ ਲੱਗਦੀ ਹੈ, ਉਹਦਾ ਹਾਰਟ ਨਹੀਂ ਚੱਲ ਰਿਹਾ, ਤਾਂ ਉਹਨੂੰ ਚਲਾਉਣ ਲਈ ਸੀਪੀਆਰ ਦੀ ਕਿਹੜੀ ਕਿਹੜੀ ਸਥਿਤੀ ਨਾਲ, ਕਿਹੜੇ ਕਿਹੜੇ ਐਕਸ਼ਨ ਨਾਲ ਅਸੀਂ ਉਹਨੂੰ ਕਵਰ ਕਰ ਰਹੇ ਹਾਂ, ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਿਵੇਂ ਵਰਤਣਾ ਹੈ ਤੇ ਉੱਥੇ ਇਨਫੋਰਮੇਸ਼ਨ ਕਿਵੇਂ ਪ੍ਰੋਵਾਈਡ ਕਰਨੀ ਹੈ ਤੇ ਇਕੱਲੇ ਇਕੱਲੇ ਐਕਸੀਡੈਂਟ ਦੀ ਇਨਫੋਰਮੇਸ਼ਨ ਵੀ ਦੇਣੀ ਹੈ, ਤਾਂ ਜੋ ਜਿਹੜਾ ਏਰੀਆ ਕਵਰ ਹੋ ਜੇ ਤੇ ਉਹਦੇ ਨਾਲ ਬਲੈਕ ਸਪੋਟ ਬਣਨਗੇ।
ਉਹ ਸਾਰੀ ਚੀਜ਼ਾਂ ਸਾਨੂੰ ਸਿਖਾਈਆਂ ਜਾਂਦੀਆਂ। ਇਸ ਦੇ ਵਿੱਚ ਸਾਡੀ ਮਤਲਬ ਟ੍ਰੇਨਿੰਗ ਵੀ ਲੱਗੀ ਹੈਗੀ ਆ ਤੇ ਉਸ ਤੋਂ ਬਾਅਦ ਸਾਨੂੰ ਮਤਲਬ ਰੂਟਾਂ ਉੱਪਰ ਤਾਇਨਾਤ ਕੀਤਾ ਗਿਆ ਹੈ ਤੇ
ਹੈ ਕਿ ਸਾਡਾ Ludhiana ਇਹਦੇ ਵਿੱਚ ਮਤਲਬ ਸ਼ਾਮਿਲ ਹੈ, ਇਸ ਰਿਸਰਚ ਦੇ ਵਿੱਚ ਸ਼ਾਮਿਲ, ਤੇ ਅੱਜ ਆਪਾਂ ਆਏ ਹੈਗੇ ਪੁਲਿਸ ਲਾਈਨਸ Ludhiana. ਹੋਰ ਵੀ ਕੋਈ ਵੀ ਹਾਦਸਾ ਵਾਪਰ ਵਾਪਰ ਸਕਦਾ, ਜਿਹਦੇ ਵਿੱਚ ਇਹ ਇਹਨਾਂ ਨੂੰ ਆਪਾਂ ਉਸ ਲੈਵਲ ਤੇ ਟ੍ਰੇਨਡ ਕਰ ਰਹੇ ਕਿ ਹਸਪੀਟਲ ਪਹੁੰਚਣ ਤੋਂ ਪਹਿਲਾਂ ਉਹਨਾਂ ਇਹ ਮਰੀਜ਼ ਮਰੀਜ਼ ਨੂੰ ਆਪਾਂ ਰਾਹਤ ਮਿਲ ਜਾਵੇ, ਬਿਲਕੁਲ।
ਜੋ ਵੀ ਮਤਲਬ ਜੇ ਆਪਾਂ ਨੂੰ ਦੇਖੇ ਫਸਟ ਏਡ ਦਾ ਕੰਮ ਹੈ, ਫਸਟ ਏਡ ਦੇ ਦਿੱਤੀ ਹੈ। ਇਹ ਤਾਂ ਆਪਣੀ ਗੱਡੀ ਜਾਂ ਇੱਕ ਸੌ ਅੱਠ ਤੋਂ ਇੱਕ ਸੌ ਅੱਠ ਨੰਬਰ ਤੇ ਫੋਨ ਕਰਕੇ ਐਂਬੂਲੈਂਸ ਨੂੰ ਬੁਲਾ ਕੇ ਆਪਾਂ ਹਸਪੀਟਲ ਰਵਾਨਾ ਕਰ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ। ਅੱਜ ਸੜਕ ਸੁਰੱਖਿਆ ਫੋਰਸ ਨੂੰ ਅੱਜ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਮੈਡੀਕਲ, ਜੇਕਰ ਸੜਕ ਹਾਦਸਾ ਹੁੰਦਾ, ਕਿਸ ਤਰ੍ਹਾਂ ਉਸ ਵਿਅਕਤੀ ਦੀ ਜਾਨ ਬਚਾਉਣੀ ਹੈ। ਮੇਰੇ ਨਾਲ ਉਹਨਾਂ ਦੇ ਸੁਪਰੀਡੈਂਟ ਜੁੜ ਚੁੱਕੇ ਨੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ।
ਜੀ।
ਮੈਂ ਇੱਥੇ ਰੇਂਜ ਇੰਚਾਰਜ ਹਾਂ Ludhiana ਰੇਂਜ 'ਚ।
ਜੀ ਅ,
ਤੇ ਅਸੀਂ ਡਾਕਟਰ ਤੇਜਸ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਸਪੈਸ਼ਲ ਇੱਥੇ ਆ ਕੇ ਸੀਪੀਆਰ ਦੀ ਟ੍ਰੇਨਿੰਗ ਦਿੱਤੀ ਹੈ, ਫਸਟ ਏਡ ਦੀ, ਵੀ ਸੀਪੀਆਰ ਕਿਹੜੀ ਕਿਹੜੀ ਪੋਜੀਸ਼ਨ 'ਚ ਹੁੰਦਾ ਹੈ, ਉਹ 'ਚ ਕਿਹੜੇ ਕਿਹੜੇ ਪੁਆਇੰਟ ਹੁੰਦੇ ਨੇ, ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣ ਵਾਲਾ ਹੈ।
ਜੀ
ਅਗਰ ਉਹਦੇ ਕੋਈ ਸੱਟ ਹੈ, ਉਲਟੀ ਆ ਰਹੀ, ਕੁਛ ਆ ਰਿਹਾ ਹੈ, ਉਹਨੂੰ ਰਿਕਵਰੀ ਪੋਜੀਸ਼ਨ 'ਚ ਪਾਉਣਾ ਹੈ। ਜੇ ਕੋਈ ਨੂੰ ਹਾਰਟ ਕਾਰਡੀਓ ਅਟੈਕ ਹੋ ਰਿਹਾ ਜਾਂ ਹਾਰਟ ਅਟੈਕ ਹੋਣ ਦੀ ਸੰਭਾਵਨਾ ਲੱਗਦੀ ਹੈ, ਉਹਦਾ ਹਾਰਟ ਨਹੀਂ ਚੱਲ ਰਿਹਾ, ਤਾਂ ਉਹਨੂੰ ਚਲਾਉਣ ਲਈ ਸੀਪੀਆਰ ਦੀ ਕਿਹੜੀ ਕਿਹੜੀ ਸਥਿਤੀ ਨਾਲ, ਕਿਹੜੇ ਕਿਹੜੇ ਐਕਸ਼ਨ ਨਾਲ ਅਸੀਂ ਉਹਨੂੰ ਕਵਰ ਕਰ ਰਹੇ ਹਾਂ। ਤਾਂ ਉਹ ਇੱਕ ਟ੍ਰੇਨਿੰਗ ਦਾ ਕਨਸੈਪਟ ਸੀਗਾ। ਉਹ ਇੱਕ ਟ੍ਰੇਨਿੰਗ ਅਸੀਂ ਡਾਕਟਰ ਤੇਜਸ ਨੇ ਸਾਨੂੰ ਦਿੱਤੀ ਹੈ, ਸਾਰੀ ਟੀਮ ਨੂੰ, ਸਾਰੇ ਜਿੰਨੇ ਸਾਡੇ ਸ- ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ Ludhiana ਰੇਂਜ ਦੇ, ਉਹਨਾਂ ਨੇ ਦੋ ਸੈਸ਼ਨ ਦਿੱਤੀ ਹੈ, ਕੱਲ੍ਹ ਵੀ ਦਿੱਤੀ ਸੀ ਤੇ ਅੱਜ ਵੀ ਦਿੱਤੀ ਹੈ। ਦੋ ਕਨਸੈਪਟ ਅੱਜ ਹੋਏ ਨੇ। ਇਸ ਤੋਂ ਬਾਅਦ ਸਾਡੀ ਨੈਕਸਟ ਸੈਸ਼ਨ ਸਾਡਾ ਹੈਗਾ ਮੈਪ ਮਾਈ ਇੰਡੀਆ, ਵੀ ਅਸੀਂ ਜਿਹੜਾ ਨੈਵੀਗੇਸ਼ਨ ਹੈ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਿਵੇਂ ਵਰਤਣਾ ਹੈ ਤੇ ਉੱਥੇ ਇਨਫੋਰਮੇਸ਼ਨ ਕਿਵੇਂ ਪ੍ਰੋਵਾਈਡ ਕਰਨੀ ਹੈ ਤੇ ਇਕੱਲੇ ਇਕੱਲੇ ਐਕਸੀਡੈਂਟ ਦੀ ਇਨਫੋਰਮੇਸ਼ਨ ਵੀ ਦੇਣੀ ਹੈ, ਤਾਂ ਜੋ ਜਿਹੜਾ ਏਰੀਆ ਕਵਰ ਹੋ ਜੇ ਤੇ ਉਹਦੇ ਨਾਲ ਬਲੈਕ ਸਪੋਟ ਬਣਨਗੇ, ਐਕਸੀਡੈਂਟ ਪ੍ਰੋਨ ਏਰੀਆ ਬਣੇਗਾ।
ਜੀ
ਸੈਕੰਡਲੀ, ਉਹ ਏਰੀਆ ਕਿਹੜਾ ਸੇਫ ਏਰੀਆ ਹੈ, ਕਿਹੜਾ ਨੋਨ ਸੇਫ ਏਰੀਆ, ਉਹ ਸਾਡੀ ਇੱਕ ਇੱਕ ਤਰ੍ਹਾਂ ਉਹਦੀ ਪਹਿਚਾਣ ਹੋ ਜਾਏਗੀ, ਆਇਡੈਂਟੀਫਾਈ ਹੋ ਜਾਣਗੇ, ਤਾਂ ਜੋ ਉਹਨਾਂ ਨੂੰ ਫਿਰ ਅੱਗੇ ਕਵਰ ਕਰਨ ਲਈ, ਸੁਧਾਰਨ ਲਈ ਕੀ ਕੀ ਉਪਰਾਲੇ ਕੀਤੇ ਜਾਣ, ਉਸ ਥਿਊਰੀ ਤੋਂ ਬਾਅਦ ਕਨਸੈਪਟ ਸ਼ੁਰੂ ਹੋਏਗਾ।
ਜੀ। ਸਰ, ਲੋਕ ਲੋਕ ਜਾਣਨਾ ਚਾਹੁੰਦੇ ਆ ਕਿ ਸੜਕ ਸੁਰੱਖਿਆ ਫੋਰਸ ਦੇ ਕੋਲ ਕਿਹੜੇ ਕਿਹੜੇ ਇਕਵਿਪਮੈਂਟਸ ਨੇ, ਕਿਉਂਕਿ ਅ, ਹਸਪਤਾਲ ਜਾਂਦੇ ਜਾਂਦੇ ਕਾਫੀ ਲੇਟ ਹੋ ਜਾਂਦੇ ਨੇ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਸਾਡੇ ਕੋਲ ਫਸਟ ਏਡ ਕਿੱਟਾਂ ਹੈਗੀਆਂ ਗੱਡੀ 'ਚ।
ਜੀ।
ਅਸੀਂ ਸਭ ਤੋਂ ਪਹਿਲਾਂ ਜਦੋਂ ਕੋਈ ਐਕਸੀਡੈਂਟ ਹੁੰਦਾ, ਮੌਕੇ ਤੇ ਪਹੁੰਚ ਕੇ ਸਾਡੇ ਮੁਲਾਜ਼ਮ ਨੂੰ ਫਸਟ ਏਡ ਦਿੰਦੇ ਨੇ।
ਜੀ।
ਫਸਟ ਏਡ ਦੇਣ ਤੋਂ ਬਾਅਦ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੈ, ਜ਼ਿਆਦਾ ਸੱਟ ਲੱਗੀ ਹੈ, ਤਾਂ ਨਾਲ ਦੀਆਂ ਫੌਰੀ ਤੌਰ ਤੇ ਇੱਕ ਸੌ ਅੱਠ ਨੂੰ ਕਾਲ ਕਰਕੇ ਜਾਂ ਜਿਵੇਂ ਵੀ ਪੋਸੀਬਲ ਹੋ ਸਕਦਾ ਉਹਨੂੰ ਨੇੜੇ ਦੇ ਹਸਪੀਟਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਹਦਾ ਇਲਾਜ ਸੰਭਵ ਹੋ ਸਕੇ।
ਜੀ। ਤੇ ਸਰ, ਅੱਜ ਕਿਹੜੀ ਕਿਹੜੀ ਟ੍ਰੇਨਿੰਗ ਦਿੱਤੀ ਗਈ, ਕੀ ਕੀ ਸਿਖਾਇਆ ਗਿਆ ਜਵਾਨਾਂ ਨੂੰ?
ਅੱਜ ਸੀ ਪੀ ਆਰ ਦੀ ਟ੍ਰੇਨਿੰਗ ਦਿੱਤੀ ਗਈ ਹੈ। ਡਾਕਟਰ ਤੇਜਸ ਸੀ ਐਮ ਸੀ ਤੋਂ ਆਏ ਸੀ, ਇਹਨਾਂ ਨੇ ਆਪਣੇ ਟੀਮ ਨੂੰ ਲਿਆ ਕੇ।
ਸੜਕ ਸੁਰੱਖਿਆ ਫੋਰਸ ਤੇ ਜਿਹੜੇ ਰਹੇ ਨੇ ਮੈਡੀਕਲ ਕਿੱਟਾਂ ਦਿੱਤੀਆਂ ਨੇ ਤੇ ਇੱਥੇ ਅੱਜ ਸਿਖਾਇਆ ਵੀ ਹੈ ਕਿ ਕਿਸ ਤਰ੍ਹਾਂ ਜਿਹੜੇ ਕੀ ਆ ਹਾਦਸੇ ਦੇ ਵਿੱਚ ਕਿਸੇ ਵਿਅਕਤੀ ਦੀ ਅ, ਕਿਸ ਨੂੰ ਠੀਕ ਕਰਨਾ, ਕਿੱਦਾਂ ਠੀਕ ਕਰਨਾ। ਮੇਰੇ ਨਾਲ ਸੀਐਮਸੀ ਡਾਕਟਰ ਤੇਜਸ ਜੁੜ ਚੁੱਕੇ ਨੇ। ਸਰ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਹੈ, ਕਿਸ ਤਰ੍ਹਾਂ ਸਿਖਾਇਆ ਗਿਆ ਵਾ ਅੱਜ ਨੌ ਜਵਾਨਾਂ ਨੂੰ?
सर, बेसिकली हम
कैसे सिखाया गया है, क्या क्या सिखाया गया?
हाँ, हम अ, हम Indian Council for Medical Research की तरफ से हैं, ठीक है, वो और सीएमसी का एक कोलैबोरेशन है।
जी।
अ, हमारा एक प्रोजेक्ट है इंडिया ईएमएस करके। अ, हम बेसिकली जो कम्युनिटी के मेंबर्स हैं उनको ट्रेनिंग वगैरह, इमरजेंसीज में ट्रेनिंग देते हैं। बेसिक बेसिक लाइफ सपोर्ट, आज बेसिक लाइफ सपोर्ट और बेसिक फर्स्ट एड दिया है। अ, ये हमारा प्रोजेक्ट का पार्ट है। ये बेसिक वो है हमारा आज का ट्रेनिंग।
आज आज ट्रेनिंग में क्या क्या सिखाया गया है?
Basic life support, basic life support और बेसिक फर्स्ट एड।
मीन्स?
जब पेशेंट कार्डियक अरेस्ट में जाता है तो उसके लिए क्या करना होता है, अ, वो है बेसिक लाइफ सपोर्ट। और अगर किसी को ट्रॉमा, एक्सीडेंट वगैरह कुछ हुआ तो उनको बेसिक सा अ, सड़क पे आप क्या कर सकते हो, पुल- जो फर्स्ट रिस्पॉन्डर हैं वो अ, सड़क सुरक्षा फोर्स शायद होगा, तो उस टाइम पे उन्होंने वो क्या क्या कर सकते हैं उसका एक बेसिक सा एक ट्रेनिंग दिया हमने।
अच्छा अच्छा सर, औ- और भी कल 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 क्या सिखाया गया था?
कल भी यही था, कल और दो दिन का था। कल एक बैच था, आज दूसरा बैच है।
अच्छा सर, आ, जो सड़क सुरक्षा फोर्स को आपने सिखाया कि जैसे मौके पर क्या ट्रॉमा होता है, क्या कैसे उसकी सुरक्षा करनी, यही सिखाया गया?
जी जी जी।
अच्छा, और क्या सिखाया गया सर, और के अलावा भी कुछ होता है?
नहीं, इमरजेंसीज के बारे में ज़्यादा सिखाया हमने।
ओके, इमरजेंसी के ज़्यादा।
हाँ जी, हाँ जी, heart attack, stroke, accidents, snake bite, ये सब हमने उसका बेसिक्स हमने सिखाया।
ਹੂੰ, ਠੀਕ ਹੈ। ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਡਾਕਟਰ ਥੋਮਸ, ਜਿਨ੍ਹਾਂ ਨੇ ਕਿਹਾ ਕਿ ਸੜਕ ਤੇ ਜਿਹੜੇ ਹਾਦਸੇ ਹੁੰਦੇ ਨੇ, ਜੇਕਰ ਕਿਸੇ ਨੂੰ ਟਰਾਮਾ ਜਾਂ ਹਾਰਟ ਅਟੈਕ ਜਾਂ ਕੁਝ ਵੀ ਆਉਂਦਾ ਵਾ ਤੇ ਉਸ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ ਪੇਸ਼ੈਂਟ ਨੂੰ ਤੇ ਜਲਦ ਤੋਂ ਜਲਦ ਅ, ਨਜ਼ਦੀਕੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਾ ਕੇ ਉਸ ਵਿਅਕਤੀ ਦੀ ਕਿਸ ਤਰ੍ਹਾਂ ਜਾਨ ਬਚਾਉਣੀ ਹੈ। ਹੁਣ ਇੱਥੇ ਦੇ ਸੜਕ ਸੜਕ ਸੁਰੱਖ- ਅ, ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਅੱਜ ਕੀ ਸਿੱਖਿਆ ਵਾ। ਅ, ਚਲਦੇ ਚਲਦੇ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਅ, ਅ, ਸ- ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਕੁਲਵੀਰ ਸਿੰਘ।
ਅ, ਅੱਜ ਤੁਹਾਨੂੰ ਟ੍ਰੇਨਿੰਗ ਦਿੱਤੀ ਗਈ ਹੈ, ਕੀ ਕੀ ਸਿਖਾਇਆ ਗਿਆ ਤੁਹਾਨੂੰ ਅੱਜ?
ਇਹ ਆਪਣੇ ਸੀ ਪੀ ਆਰ ਸੀ ਪੀ ਆਰ ਦੇਣੀ ਦੇਣੀ ਸਿਖਾਈ ਗਈ ਹੈ। ਕੋਈ ਐਕਸੀਡੈਂਟ ਹੋ ਜਾਂਦਾ, ਰੋਡ ਐਕਸੀਡੈਂਟ, ਤੇ ਉਹਦੇ 'ਚ ਆਪਾਂ ਕਿੱਦਾਂ ਹੈਂਡਲ ਕਰਨਾ ਪੇਸ਼ੈਂਟ ਨੂੰ, ਉਹ ਚੀਜ਼ ਸਿਖਾਈ ਗਈ ਹੈ।
ਹੂੰ। ਅੱਛਾ, ਅ, ਜੇਕਰ ਕੋਈ ਤੇਜ਼ ਰਫ਼ਤਾਰ ਦੇ ਵਿੱਚ ਕਿਸੇ ਦਾ ਹਾਦਸਾ ਹੋ ਜਾਂਦਾ ਕਿਸੇ ਨਾਲ, ਉਸ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ? ਕਿਉਂਕਿ ਇੱਕ ਅ, ਦਿਲ ਦਹਿਲਾਣਾ ਅ, ਇੱਕ ਇੱਕ ਐਕਸੀਡੈਂਟ, ਲਾਈਵ ਐਕਸੀਡੈਂਟ ਹੋਇਆ ਹੁੰਦਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਫੇਸ ਕਰਦੇ ਹੋ?
ਸਾਨੂੰ ਕਾਲ ਆਉਂਦੀ, ਜਿਵੇਂ ਕੰਟਰੋਲ ਰੂਮ ਤੋਂ ਕਾਲ ਆ ਗਈ ਤੇ ਅਸੀਂ ਤੁਰੰਤ ਉੱਥੇ ਸਥਾਨ ਤੇ ਪਹੁੰਚ ਗਏ। ਪਹਿਲਾਂ ਸਿਚੁਏਸ਼ਨ ਦੇਖਦੇ ਕਿੱਦਾਂ ਹੈ ਨਾ, ਤੇ ਜੋ ਵੀ ਮਤਲਬ ਜੇ ਆਪਾਂ ਨੂੰ ਦੇਖੀ ਫਸਟ ਏਡ ਦਾ ਕੰਮ ਹੈ, ਫਸਟ ਏਡ ਦੇ ਦਿੱਤੀ ਹੈ। ਇਹ ਤਾਂ ਆਪਣੀ ਗੱਡੀ 'ਚ ਜਾਂ ਇੱਕ ਸੌ ਅੱਠ ਸੌ ਇੱਕ ਸੌ ਅੱਠ ਨੰਬਰ ਤੇ ਫੋਨ ਕਰਕੇ ਐਂਬੂਲੈਂਸ ਨੂੰ ਬੁਲਾ ਕੇ ਆਪਾਂ ਹਸਪੀਟਲ ਰਵਾਨਾ ਕਰ ਦਈਦਾ।
ਅੱਛਾ, ਫਸਟ ਏਡ ਦੇ ਵਿੱਚ ਕੀ ਕੀ ਹੁੰਦਾ, ਕੀ ਕੀ ਉਪਲਬਧ ਹੁੰਦਾ?
ਆਪਣੀ ਫਸਟ ਏਡ ਕਿੱਟ ਹੈਗੀ ਸਾਰਾ, ਜੋ ਵੀ ਬੈਂਡਡ ਹੋ ਗਿਆ, ਅ, ਜੋ ਵੀ ਕਰੀਮ ਜੋ ਵੀ ਮੌਕੇ ਤੇ ਹੁੰਦੀ ਹੈ, ਉਹ ਚੀਜ਼ਾਂ ਹੁੰਦੀਆਂ। ਫਸਟ ਏਡ ਕਿੱਟ ਹੁੰਦੀ ਹੈ ਗੱਡੀ 'ਚ।
ਅੱਛਾ, ਅ, ਬਹੁਤ ਬਹੁਤ ਧੰਨਵਾਦ ਅ, ਕੁਲਵੀਰ ਜੀ ਤੁਹਾਡਾ ਸਾਡੇ ਨਾਲ ਸੰਪਰਕ ਕਰਨ ਦੇ ਲਈ ਤੇ ਨਾਲੇ ਇਨਫੋਰਮੇਸ਼ਨ ਦੇਣ ਲਈ। ਹੋਰ ਵੀ ਜਵਾਨਾਂ ਨਾਲ ਗੱਲਬਾਤ ਕਰਾਂਗੇ ਅੱਜ। ਅ, ਸਰ, ਅੱਜ ਤੁਹਾਨੂੰ ਸਿਖਾਇਆ ਗਿਆ, ਕੀ ਕੀ ਅ, ਸਿਖਾਇਆ ਗਿਆ ਤੁਹਾਨੂੰ?
ਫੋਟੋ ਕਰਾ ਲਓ।
ਸਾਰੀ ਖਰਾਬ ਕਰਤੇ। ਹਾਂਜੀ ਸਰ, ਕੀ ਨਾਮ ਹੈ?
सर, मेरा नाम एल्फ्रेड गुडविन है।
जी।
मैं सी एम सी हॉस्पिटल में हूँ।
जी।
इमरजेंसी डिपार्टमेंट में और एम्बुलेंस डिपार्टमेंट में हूँ और
ਅੱਜ ਸਰ ਸੜਕ ਸੁਰੱ- ਫ- ਸੁਰੱਖਿਆ ਫੋਰਸ ਨੂੰ ਅੱਜ ਟ੍ਰੇਨਿੰਗ ਦਿੱਤੀ ਗਈ ਹੈ, ਕੀ ਕੀ ਕੁਛ ਟ੍ਰੇਨਿੰਗ ਦਿੱਤੀ ਗਈ ਹੈ, ਕੀ ਕੀ ਦੱਸਿਆ ਗਿਆ ਉਹਨਾਂ ਨੂੰ ਜੇਕਰ ਸੜਕ ਤੇ ਹਾਦਸੇ ਵਾਪਰਦੇ ਨੇ?
ਸਰ, ਸਭ ਤੋਂ ਪਹਿਲਾਂ ਨਾ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇੱਕ ਸੈਂਟਰਲ ਗਵਰਨਮੈਂਟ ਦਾ ਪ੍ਰੋਜੈਕਟ ਹੈ, ਜਿਹੜਾ ਆਈ ਸੀ ਐਮ ਆਰ, ਜਿਹੜਾ Indian Council of Medical Research ਵੱਲੋਂ ਸਪਾਂਸਰਡ ਹੈ। ਇਹਦੇ ਵਿੱਚ ਆਪਣੇ ਸੀਐਮਸੀ ਦੇ ਡਾਕਟਰ ਜੈਰਾਜ ਨੇ, doctor Jairaj Pandian, he is chief investigator, and ਮੇਰੇ ਨਾਲ ਆਏ ਹੈ doctor Tejas, who is co co investigator. ਤੇ ਇਹ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ, ਇਹਦੇ ਵਿੱਚ ਆਪਾਂ ਅ, ਪੂਰੇ ਇੰਡੀਆ ਦੇ ਵਿੱਚ ਪੰਜ ਸਟੇਟ, ਸੌਰੀ, ਪੰਜ ਡਿਸਟ੍ਰਿਕਟਸ ਨੇ ਜਿਨ੍ਹਾਂ ਜਿਨ੍ਹਾਂ ਨੂੰ ਸਿਲੈਕਟ ਕੀਤਾ ਗਿਆ। ਅ, ਇਹ ਹਾਂ, ਉਹ ਮਤਲਬ ਉਹਨਾਂ ਨੇ ਰਿਸਰਚ ਦਾ ਇੱਕ ਪਾਰਟ ਹੈ, ਮਤਲਬ ਪੰਜ ਡਿਸਟ੍ਰਿਕਟਸ ਨੂੰ ਉਹਨਾਂ ਨੇ ਨੋਮੀਨੇਟ ਕੀਤਾ।
ਜ਼ਿਆਦਾ ਹਾਦਸੇ ਹੁੰਦੇ?
It's like pilot project ਕਿ ਜੇ ਇੱਥੇ ਸਕਸੈਸ ਹੋ ਗਿਆ ਤਾਂ ਆਪਾਂ ਪੂਰੇ ਇੰਡੀਆ 'ਚ ਇਹਨੂੰ ਲਾਗੂ ਕਰਾਂਗੇ। ਤੇ ਸਾਡਾ ਸੌਭਾਗਿਆ ਹੈ ਕਿ ਸਾਡਾ Ludhiana ਇਹਦੇ ਵਿੱਚ ਮਤਲਬ ਸ਼ਾਮਿਲ ਹੈ, ਇਸ ਰਿਸਰਚ ਦੇ ਵਿੱਚ ਸ਼ਾਮਿਲ ਹੈ। ਤੇ ਅੱਜ ਆਪਾਂ ਆਏ ਹੈਗੇ ਪੁਲਿਸ ਲਾਈਨਸ Ludhiana, ਜਿੱਥੇ ਸੜਕ ਸੁਰੱਖਿਆ ਫੋਰਸ ਜਿਹੜੀ ਹੈ, ਐਸਐਸਐਫ ਜਿਹਨੂੰ ਕਹਿੰਦੇ ਆਪਾਂ, ਜਿਹੜੀ ਹੁਣੇ ਲਾਂਚ ਹੋਈ ਹੈ ਥੋੜੇ ਦਿਨ, ਮਤਲਬ ਇਸ ਗਵਰਨਮੈਂਟ ਦੇ ਵਿੱਚ, ਕਰੰਟ ਗਵਰਨਮੈਂਟ ਨੇ ਲਾਂਚ ਕੀਤੀ ਐਸਐਸਐਫ। ਤੇ ਮੈਂ ਬਹੁਤ ਵਧਾਈਆਂ ਦੇਣਾ ਚਾਹੁੰਦਾ Ludhiana ਵਾਸੀਆਂ ਨੂੰ ਕਿ ਬਈ ਇਹੋ ਜਿਹੀ ਫੋਰਸ ਸਾਨੂੰ ਮਿਲੀ ਆ ਕਿ ਜਿਹੜੀ at the time of emergency ਉਹ ਮਤਲਬ ਪੇਸ਼ੈਂਟ ਦੀ ਹੈਲਪ ਕਰ ਸਕਦੀ ਹੈ, ਚਾਹੇ ਉਹ ਕੋਈ ਵੀ ਵਿਕਟਿਮ ਹੋ, ਰੋਡ ਐਕਸੀਡੈਂਟ ਹੋ ਜਾਂ ਫਾਇਰ ਇਨਸੀਡੈਂਟ ਹੋ ਜਾਂ ਫਾਲ ਹੋ, ਜਿਵੇਂ ਕੋਈ ਕੋਠੇ ਤੋਂ ਡਿੱਗ ਜਾਂਦਾ ਹੈ, ਠੀਕ ਹੈ। ਉਹਦੇ ਬਾਅਦ ਤੁਹਾਡਾ ਹੋਰ ਵੀ ਕੋਈ ਵੀ ਹਾਦਸਾ ਵਾਪਰ ਵਾਪਰਾ ਸਕਦਾ ਹੈ, ਜਿਹਦੇ ਵਿੱਚ ਇਹ ਇਹਨਾਂ ਨੂੰ ਆਪਾਂ ਉਸ ਲੈਵਲ ਤੇ ਟ੍ਰੇਨਡ ਕਰ ਰਹੇ ਕਿ ਹਸਪੀਟਲ ਪਹੁੰਚਣ ਤੋਂ ਪਹਿਲਾਂ ਉਹ ਇਹ ਮਰੀਜ਼ ਮਰੀਜ਼ ਨੂੰ ਆਪਾਂ ਰਾਹਤ ਮਿਲ ਜਾਵੇ, ਬਿਲਕੁਲ।
ਮਰੀਜ਼ ਦੇ ਪਲਸ ਚੱਲਣ, ਰਾਹਤ ਮਿਲ ਹੂੰ
ਤੇ ਉਹਦੇ ਵਿੱਚ ਜਿਹੜਾ ਸ- ਅ, ਸਾਡੇ ਕੋਲ ਟੌਪਿਕ ਹੈਗੇ, ਉਹਦੇ ਵਿੱਚ ਆਪਣਾ ਇੱਕ ਤੋਂ ਹੈਗਾ ਸੀਪੀਆਰ, ਬੇਸਿਕ ਲਾਈਫ ਸਪੋਰਟ, ਉਹਦੇ ਬਾਅਦ ਹੈਗਾ ਸੀਜ਼ਰਸ, ਜਿਹਨੂੰ ਆਪਾਂ ਦੌਰਾ ਕਹਿੰਦੇ ਨੇ, ਦੌਰਾ ਪੈਣਾ।
ਹੂੰ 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 ਹੂੰ
ਉਹਦੇ ਬਾਅਦ ਸਨੇਕ ਬਾਈਟ ਹੈ, ਠੀਕ ਹੈ, ਔਰ ਇਸ ਤਰ੍ਹਾਂ ਹੀ ਟਰੋਮਾ ਹੈ।
ਹੂੰ ਹੂੰ
ਟਰੋਮਾ ਜਿਹੜਾ ਆਪਣਾ ਐਕਸੀਡੈਂਟ ਹੋ ਜਾਂਦਾ ਹੈ ਜਾਂ ਅਸੌਲਟ ਹੁੰਦਾ ਹੈ, ਲੜਾਈ ਝਗੜੇ ਵਾਲਾ ਕੇਸ ਹੈ, ਉਹ ਟਰੋਮਾ ਦੇ ਵਿੱਚ ਆ ਜਾਂਦਾ। ਤੇ ਟਰੋਮਾ ਮੇਨ ਫੋਕਸ ਸਾਡਾ ਟਰੋਮਾ ਦੇ ਉੱਪਰ ਵੀ ਹੈ, ਕਿਉਂਕਿ ਸ- ਤੁਹਾਨੂੰ ਪਤਾ ਹੈ ਕਿ ਪੂਰਾ all over India road accident ਬਹੁਤ ਜ਼ਿਆਦਾ ਹੁੰਦੇ ਨੇ ਤੇ ਆਪਣੇ Ludhiana ਵੀ ਬਹੁਤ ਜ਼ਿਆਦਾ ਐਕਸੀਡੈਂਟਸ ਹੋ ਰਹੇ ਨੇ।
ਹੂੰ
ਹਾਂਜੀ।
ਇਸ ਨੂੰ ਲੈ ਕੇ ਤੁਸੀਂ ਕੀਤਾ ਸੜਕ ਸੁਰੱਖਿਆ ਫੋਰਸ ਨੂੰ ਟ੍ਰੇਨ
ਹਾਂਜੀ ਹਾਂਜੀ ਪੂਰਾ ਟ੍ਰੇਨ ਕੀਤਾ ਇਹਨਾਂ ਨੂੰ ਅੱਜ ਅਸੀਂ।
ਹੂੰ
ਤੇ ਸਾਡਾ ਦੋ ਦਿਨ ਦਾ ਇਹ ਪ੍ਰੋਗਰਾਮ ਸੀਗਾ, ਟ੍ਰੇਨਿੰਗ ਪ੍ਰੋਗਰਾਮ।
ਹੂੰ ਹੂੰ
ਕੱਲ ਕੱਲ ਵੀ ਇਹਨਾਂ ਇੱਕ ਬੈਚ ਲਾਇਆ ਸੀ, ਅੱਜ ਦਾ ਬੈਚ ਲਾਸਟ ਸੀਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ sir. Thank you, thank you, thank you so much. ਸੜਕ ਸੁਰੱਖਿਆ ਫੋਰਸ ਦੇ ਵਿੱਚ ਫੀਮੇਲ ਮੈਡਮ ਵੀ, ਮਹਿਲਾਵਾਂ ਵੀ ਵਿੱਚ ਹੁੰਦੀਆਂ। ਮੈਮ, ਕਿਸ ਤਰ੍ਹਾਂ ਦੀ ਟ੍ਰੇਨਿੰਗ ਤੁਹਾਨੂੰ ਦਿੱਤੀ ਗਈ, ਕਿਸ ਤਰ੍ਹਾਂ ਦੇ ਤੁਹਾਨੂੰ ਸਿਖਾਇਆ ਗਿਆ ਕਿ ਅਗਰ ਪਰਿਵਾਰ ਦੇ ਵਿੱਚ ਜੇਕਰ ਕੋਈ ਫੀਮੇਲ ਜਾਂ ਮਹਿਲਾ ਜਾਂ ਕੋਈ ਮਹਿਲਾ ਗੱਡੀ ਚਲਾ ਰਹੀ ਹੋਵੇ ਤੇ ਉਹਨਾਂ ਸੜਕ ਹਾਦਸਾ ਹੋ ਜਾਵੇ ਤਾਂ ਉਸ ਨੂੰ ਕਿਸ ਤਰ੍ਹਾਂ ਬਚਾਉਣਾ ਵਾ?
ਅ, ਹਾਂਜੀ ਸਰ, ਸੀਐਮ ਮਾਨ ਸਾਹਿਬ ਵੱਲੋਂ ਜਿਹੜੀ ਇਹ ਸੜਕ ਸੁਰੱਖਿਆ ਫੋਰਸ ਸਟਾਰਟ ਕੀਤੀ ਗਈ ਆ, ਉਹਦੇ ਵਿੱਚ ਮਤਲਬ ਆਪਾਂ ਅ, ਇਹਦੇ ਵਿੱਚ ਸਾਨੂੰ ਫਸਟ ਏਡ ਦੀ ਟ੍ਰੇਨਿੰਗ ਮਿਲਦੀ ਹੈ, ਮਤਲਬ ਹੋਰ ਮੈਡੀਕਲ ਸੁਵਿਧਾਵਾਂ, ਅਸੀਂ ਕਿਸੇ ਨੂੰ ਕਿੱਦਾਂ ਹੈਲਪ ਕਰਨੀ ਆ, ਉਹ ਸਾਰੀਆਂ ਚੀਜ਼ਾਂ ਸਾਨੂੰ ਸਿਖਾਈਆਂ ਜਾਂਦੀਆਂ। ਇਸ ਦੇ ਵਿੱਚ ਸਾਡੀ ਮਤਲਬ ਟ੍ਰੇਨਿੰਗ ਵੀ ਲੱਗੀ ਹੈਗੀ ਆ ਅਤੇ ਉਸ ਤੋਂ ਬਾਅਦ ਸਾਨੂੰ ਮਤਲਬ ਰੂਟਾਂ ਉੱਪਰ ਤਾਇਨਾਤ ਕੀਤਾ ਗਿਆ ਹੈ ਅਤੇ ਉਸ ਦੇ ਵਿੱਚ ਹੁਣ ਮਤਲਬ ਅਸੀਂ ਆਪਣੀ ਡਿਊਟੀ ਕਰਦੇ ਹਾਂ ਅਤੇ ਸਾਨੂੰ ਜਿੱਦਾਂ ਵੀ ਕੋਈ ਅ, ਮਤਲਬ ਵਹੀਕਲ ਦਾ ਐਕਸੀਡੈਂਟ ਹੋਇਆ ਪਾਇਆ ਜਾਂਦਾ ਤਾਂ ਅਸੀਂ ਵਿਦਇਨ ਫਾਈਵ ਜਾਂ ਟੈਨ ਮਿੰਟਸ ਮੌਕੇ 'ਤੇ ਪਹੁੰਚ ਕੇ ਮਤਲਬ ਦੇਖਦੇ ਹਾਂ ਕਿ ਕਿੱਦਾਂ ਦੀ ਹੈਲਪ ਦੀ ਜ਼ਰੂਰਤ ਹੈ।
ਹੂੰ ਹੂੰ ਹੂੰ
ਅਗਰ ਜ਼ਿਆਦਾ ਮਤਲਬ ਉਹਨਾਂ ਨੂੰ ਜ਼ਖਮੀ ਜ਼ਿਆਦਾ ਨੇ ਤਾਂ ਉਹਨਾਂ ਨੂੰ ਐਂਬੂਲੈਂਸ ਬੁਲਾਈ ਜਾਂਦੀ ਹੈ।
ਹੂੰ
ਅਗਰ ਠੀਕ ਹੈ ਜ਼ਖਮੀ, ਮਤਲਬ ਵਿਕਟਮ, ਇੰਨੀ ਸੱਟ ਨਹੀਂ ਹੈਗੀ, ਤਾਂ ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਹੂੰ ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਦੇਣ ਲਈ। ਇਹ ਸਾਡੇ ਨਾਲ ਸੀਗੇ ਸੜਕ ਸੁ- ਸੁਰੱਖਿਆ ਫੋਰਸ ਦੇ ਜਵਾਨ, ਜਿੱਥੇ ਕਿ ਅ, ਅੱਜ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਕਿ ਸੀਆਰਪੀਸੀ ਦਿਖਾ ਅ, ਦੱਸਿਆ ਗਿਆ ਕਿ ਕੀ ਹੁੰਦਾ ਵਾ, ਕਿਸ ਤਰ੍ਹਾਂ ਇੱਕ ਵਿਅਕਤੀਆਂ ਦੀ ਜਾਨ ਬਚਾਉਣੀ ਹੈ ਸੜਕ ਤੇ ਜੇਕਰ ਸੜਕ ਹਾਦਸਾ ਹੁੰਦਾ ਵਾ। ਤੇ ਇੰਚਾਰਜ ਜਰਨੈਲ ਸਿੰਘ ਨੇ ਵੀ ਇਹ ਸੁਨੇਹਾ ਦਿੱਤਾ ਲੋਕਾਂ ਨੂੰ ਕਿ ਤੁਸੀਂ ਵੀ ਜੇਕਰ ਨੀਂਦ ਦੇ ਨਾਲ ਜੂਝ ਰਹੇ ਹੋ ਜਾਂ ਕੁਛ ਵੀ ਤੁਹਾਨੂੰ ਬਿਮਾਰੀ ਹੈ ਤਾਂ ਤੁਸੀਂ ਸੜਕ ਤੇ ਸਫ਼ਰ ਨਾ ਕਰੋ, ਕਿਉਂਕਿ ਤੁਹਾਡੇ ਨਾਲ ਦੁਰਘਟਨਾ ਕਦੇ ਵੀ ਵਾਪਰ ਸਕਦੀ ਹੈ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਗੱਡੀ ਚਲਾ ਸਕਦਾ ਤੇ ਉਸ ਉਸ ਨੂੰ ਗੱਡੀ ਚਲਾਉਣ ਦਿਓ। ਆਪਣੀ ਸਿਹਤ ਦਾ ਬਿਲਕੁਲ ਸਹੀ ਢੰਗ ਨਾਲ ਧਿਆਨ ਰੱਖੋ ਤੇ ਜਿਹੜੀ ਸਪੀਡ ਆ, ਆਪਣੀ ਗਤੀ ਸਪੀਡ ਆ ਜਿਹੜੀ ਰੋਡ ਤੇ ਜਿਹੜੀ ਲਿਖੀ ਹੁੰਦੀ ਆ, ਉਸ ਸਪੀਡ ਦੇ ਨਾਲ ਹੀ ਚੱਲੋ ਤੇ ਸੀਟ ਬੈਲਟ ਲਾ ਕੇ ਹਾਈਵੇ ਤੇ ਜ਼ਰੂਰ ਚੱਲੋ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।